ਅੱਜ ਪਟਿਆਲਾ ਪੁਲਿਸ, ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਮੈਂ, ਮੇਰੇ ਡੀਐਸਪੀ ਸਾਹਿਬ ਤੇ ਸਮੂਹ ਪਟਿਆਲਾ ਟੀਮ ਨੇ ਜੋ ਅੱਜ ਇਹ ਅਸੀਂ ਕੈਂਪ ਲਾਇਆ ਹੈ, ਇਹ ਸਾਡੇ ਜੋ ਪਰਿਵਾਰ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਛਲੇ ਸਮੇਂ 'ਚ ਪਿਆ, ਉਸ ਦੁੱਖ 'ਚੋਂ ਅਸੀਂ ਅੱਜ ਵੀ ਨਹੀਂ ਉੱਭਰ ਕੇ ਉੱਪਰ ਆ ਪਾ ਰਹੇ। ਉਹਦੀ ਯਾਦ ਦੇ ਵਿੱਚ ਏਕਮ ਵੀਰ ਦੇ ਵਿੱਚ ਕੈਂਪ ਲਾਇਆ, ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ। ਔਰ ਜਿਸ ਤਰ੍ਹਾਂ ਦਾ ਪਬਲਿਕ ਨੇ, ਪ੍ਰੈਸ ਨੇ ਔਰ ਹਰ ਐਨਜੀਓ ਨੇ ਸਾਡਾ ਸਾਥ ਦਿੱਤਾ ਇਸ ਨੇਕੀ ਦੇ ਕੰਮ 'ਚੋਂ, ਮੈਂ ਉਹ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਅਪੀਲ ਕਰਦਾ ਕਿ ਜਿਹੜੀ ਰੋਡ ਸੇਫਟੀ ਹੈ, ਉਹ ਇੱਕ ਬੜੀ ਇੰਪੋਰਟੈਂਟ ਹੈ। ਜਦੋਂ ਵੀ ਆਪਾਂ ਦੇਖਦੇ ਹਾਂ ਕਿ ਕਿਸੇ ਦੀ ਛੋਟੇ ਛੋਟੇ ਜਿਹੜੇ ਰੋਂਗ ਕੱਟਸ ਨੇ, ਰੋਂਗ ਟਰਨਸ ਮਾਰਦੇ ਆ, ਜਾਂ ਆਪਾਂ ਦੇਖਦੇ ਹਾਂ ਪ੍ਰੋਪਰ ਲਾਈਟਸ ਨਹੀਂ ਹੁੰਦੀਆਂ ਕਈ ਵਾਰੀ, ਤਾਂ ਉਹਦੇ ਨਾਲ ਪਰਿਵਾਰਾਂ ਨੂੰ ਇੱਕ ਐਸਾ ਘਾਟਾ ਬਣਦਾ ਜਿਹੜਾ ਕਦੀ ਪੂਰਾ ਨਹੀਂ ਹੁੰਦਾ। ਤੇ ਮੈਂ ਸਾਰਿਆਂ ਨੂੰ ਇਹਦੇ ਰਾਹੀਂ ਅਪੀਲ ਕਰਦਾ ਕਿ ਜਿਹੜੇ ਟ੍ਰੈਫਿਕ ਨਿਯਮਸ ਨੇ, ਰੋਡ ਸੇਫਟੀ ਦੇ ਮੈਯਰਸ ਨੇ, ਉਹਨੂੰ ਫੋਲੋ ਕੀਤਾ ਜਾਵੇ ਤਾਂ ਜੋ ਇੱਕ ਇੱਕ ਜਿਹੜੀ ਅਣਮੁੱਲੀ ਜਾਨ ਹੈ, ਉਹ ਬਚਾਈ ਜਾ ਸਕੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਬੱਚੇ ਨੂੰ ਉਹ ਆਪਦੇ ਚਰਨਾਂ 'ਚ ਨਿਵਾਸ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦੀ ਜਿਹੜੀ ਸ਼ਕਤੀ ਦੇਵੇ ਔਰ ਅਸੀਂ ਸਾਰੇ ਜਿਹੜਾ ਏਕਮ ਸਾਨੂੰ ਛੱਡ ਕੇ ਚਲਾ ਗਿਆ, ਉਹਨੂੰ ਉਹ ਯਾਦ ਦੇ ਵਿੱਚ ਜਿਹੜਾ ਇੱਕ ਨੇਕੀ ਦੇ ਕੰਮ ਨੇ, ਇਨਸਾਨੀਅਤ ਦੇ ਕੰਮ ਹੈ, ਉਹਦੇ ਵਿੱਚ ਅਸੀਂ ਉਹਨੂੰ ਯਾਦ ਕਰੀਏ ਔਰ ਇਹ ਕੰਮ ਅਸੀਂ ਕਰਦੇ ਰਹੀਏ। ਪਟਿਆਲਾ ਪੁਲਿਸ, ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਮੈਂ, ਮੇਰੇ ਡੀਐਸਪੀ ਸਾਹਿਬ ਤੇ ਸਮੂਹ ਪਟਿਆਲਾ ਟੀਮ ਨੇ ਜੋ ਅੱਜ ਇਹ ਅਸੀਂ ਕੈਂਪ ਲਾਇਆ ਹੈ, ਇਹ ਸਾਡੇ ਜੋ ਪਰਿਵਾਰ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਛਲੇ ਸਮੇਂ 'ਚ ਪਿਆ, ਉਸ ਦੁੱਖ 'ਚੋਂ ਅਸੀਂ ਅੱਜ ਵੀ ਨਹੀਂ ਉੱਭਰ ਕੇ ਉੱਪਰ ਆ ਪਾ ਰਹੇ। ਉਹਦੀ ਯਾਦ ਦੇ ਵਿੱਚ ਏਕਮ ਵੀਰ ਦੇ ਵਿੱਚ ਕੈਂਪ ਲਾਇਆ, ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ। ਔਰ ਜਿਸ ਤਰ੍ਹਾਂ ਦਾ ਪਬਲਿਕ ਨੇ, ਪ੍ਰੈਸ ਨੇ ਔਰ ਹਰ ਐਨਜੀਓ ਨੇ ਸਾਡਾ ਸਾਥ ਦਿੱਤਾ ਇਸ ਨੇਕੀ ਦੇ ਕੰਮ 'ਚੋਂ, ਮੈਂ ਉਹ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਅਪੀਲ ਕਰਦਾ ਕਿ ਜਿਹੜੀ ਰੋਡ ਸੇਫਟੀ ਹੈ, ਉਹ ਇੱਕ ਬੜੀ ਇੰਪੋਰਟੈਂਟ ਹੈ। ਜਦੋਂ ਵੀ ਆਪਾਂ ਦੇਖਦੇ ਹਾਂ ਕਿ ਕਿਸੇ ਦੀ ਛੋਟੇ ਛੋਟੇ ਜਿਹੜੇ ਰੋਂਗ ਕੱਟਸ ਨੇ, ਰੋਂਗ ਟਰਨਸ ਮਾਰਦੇ ਆ, ਜਾਂ ਆਪਾਂ ਦੇਖਦੇ ਹਾਂ ਪ੍ਰੋਪਰ ਲਾਈਟਸ ਨਹੀਂ ਹੁੰਦੀਆਂ ਕਈ ਵਾਰੀ, ਤਾਂ ਉਹਦੇ ਨਾਲ ਪਰਿਵਾਰਾਂ ਨੂੰ ਇੱਕ ਐਸਾ ਘਾਟਾ ਬਣਦਾ ਜਿਹੜਾ ਕਦੀ ਪੂਰਾ ਨਹੀਂ ਹੁੰਦਾ। ਤੇ ਮੈਂ ਸਾਰਿਆਂ ਨੂੰ ਇਹਦੇ ਰਾਹੀਂ ਅਪੀਲ ਕਰਦਾ ਕਿ ਜਿਹੜੇ ਟ੍ਰੈਫਿਕ ਨਿਯਮਸ ਨੇ, ਰੋਡ ਸੇਫਟੀ ਦੇ ਮੈਯਰਸ ਨੇ, ਉਹਨੂੰ ਫੋਲੋ ਕੀਤਾ ਜਾਵੇ ਤਾਂ ਜੋ ਇੱਕ ਇੱਕ ਜਿਹੜੀ ਅਣਮੁੱਲੀ ਜਾਨ ਹੈ, ਉਹ ਬਚਾਈ ਜਾ ਸਕੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਬੱਚੇ ਨੂੰ ਉਹ ਆਪਦੇ ਚਰਨਾਂ 'ਚ ਨਿਵਾਸ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦੀ ਜਿਹੜੀ ਸ਼ਕਤੀ ਦੇਵੇ ਔਰ ਅਸੀਂ ਸਾਰੇ ਜਿਹੜਾ ਏਕਮ ਸਾਨੂੰ ਛੱਡ ਕੇ ਚਲਾ ਗਿਆ, ਉਹਨੂੰ ਉਹ ਯਾਦ ਦੇ ਵਿੱਚ ਜਿਹੜਾ ਇੱਕ ਨੇਕੀ ਦੇ ਕੰਮ ਨੇ, ਇਨਸਾਨੀਅਤ ਦੇ ਕੰਮ ਹੈ, ਉਹਦੇ ਵਿੱਚ ਅਸੀਂ ਉਹਨੂੰ ਯਾਦ ਕਰੀਏ ਔਰ ਇਹ ਕੰਮ ਅਸੀਂ ਕਰਦੇ ਰਹੀਏ।
ਸਰ, ਅੱਜ ਬਲੱਡ ਕੈਂਪ ਲਗਾਇਆ ਗਿਆ।
ਏਕਮ ਵੀਰ ਦੇ ਅੱਜ ਯਾਦ ਵਿੱਚ ਜਿਹੜਾ ਮੈਡੀਕਲ ਕੈਂਪ, ਉਹ ਬਲੱਡ ਕੈਂਪ ਲਾਇਆ, ਉਹਦੇ ਬਾਰੇ ਦੱਸ ਦਿਓ।
ਅੱਜ ਪਟਿਆਲਾ ਪੁਲਿਸ, ਸਾਡੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਮੈਂ, ਮੇਰੇ ਡੀਐਸਪੀ ਸਾਹਿਬ ਤੇ ਸਮੂਹ ਪਟਿਆਲਾ ਟੀਮ ਨੇ ਜੋ ਅੱਜ ਇਹ ਅਸੀਂ ਕੈਂਪ ਲਾਇਆ ਹੈ, ਇਹ ਸਾਡੇ ਜੋ ਪਰਿਵਾਰ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਛਲੇ ਸਮੇਂ 'ਚ ਪਿਆ, ਉਸ ਦੁੱਖ 'ਚੋਂ ਅਸੀਂ ਅੱਜ ਵੀ ਨਹੀਂ ਉੱਭਰ ਕੇ ਉੱਪਰ ਆ ਪਾ ਰਹੇ। ਉਹਦੀ ਯਾਦ ਦੇ ਵਿੱਚ ਏਕਮਵੀਰ ਦੇ ਵਿੱਚ ਕੈਂਪ ਲਾਇਆ, ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ। ਔਰ ਜਿਸ ਤਰ੍ਹਾਂ ਦਾ ਪਬਲਿਕ ਨੇ, ਪ੍ਰੈਸ ਨੇ ਔਰ ਹਰ ਐਨਜੀਓ ਨੇ ਸਾਡਾ ਸਾਥ ਦਿੱਤਾ ਇਸ ਨੇਕੀ ਦੇ ਕੰਮ 'ਚੋਂ, ਮੈਂ ਉਹ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਅਪੀਲ ਕਰਦਾ ਕਿ ਜਿਹੜੀ ਰੋਡ ਸੇਫਟੀ ਹੈ, ਉਹ ਇੱਕ ਬੜੀ ਇੰਪੋਰਟੈਂਟ ਹੈ। ਜਦੋਂ ਵੀ ਆਪਾਂ ਦੇਖਦੇ ਹਾਂ ਕਿ ਕਿਸੇ ਦੀ ਛੋਟੇ ਛੋਟੇ ਜਿਹੜੇ ਰੋਂਗ ਕੱਟਸ ਨੇ, ਰੋਂਗ ਟਰਨਸ ਮਾਰਦੇ ਆ, ਜਾਂ ਆਪਾਂ ਦੇਖਦੇ ਹਾਂ ਪ੍ਰੋਪਰ ਲਾਈਟਸ ਨਹੀਂ ਹੁੰਦੀਆਂ ਕਈ ਵਾਰੀ, ਤਾਂ ਉਹਦੇ ਨਾਲ ਪਰਿਵਾਰਾਂ ਨੂੰ ਇੱਕ ਐਸਾ ਘਾਟਾ ਬਣਦਾ ਜਿਹੜਾ ਕਦੀ ਪੂਰਾ ਨਹੀਂ ਹੁੰਦਾ। ਤੇ ਮੈਂ ਸਾਰਿਆਂ ਨੂੰ ਇਹਦੇ ਰਾਹੀਂ ਅਪੀਲ ਕਰਦਾ ਕਿ ਜਿਹੜੇ ਟ੍ਰੈਫਿਕ ਨਿਯਮਸ ਨੇ, ਰੋਡ ਸੇਫਟੀ ਦੇ ਮੈਯਰਸ ਨੇ, ਉਹਨੂੰ ਫੋਲੋ ਕੀਤਾ ਜਾਵੇ ਤਾਂ ਜੋ ਇੱਕ ਇੱਕ ਜਿਹੜੀ ਅਣਮੁੱਲੀ ਜਾਨ ਹੈ, ਉਹ ਬਚਾਈ ਜਾ ਸਕੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਬੱਚੇ ਨੂੰ ਉਹ ਆਪਦੇ ਚਰਨਾਂ 'ਚ ਨਿਵਾਸ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦੀ ਜਿਹੜੀ ਸ਼ਕਤੀ ਦੇਵੇ ਔਰ ਅਸੀਂ ਸਾਰੇ ਜਿਹੜਾ ਏਕਮ ਸਾਨੂੰ ਛੱਡ ਕੇ ਚਲਾ ਗਿਆ, ਉਹਨੂੰ ਉਹ ਯਾਦ ਦੇ ਵਿੱਚ ਜਿਹੜਾ ਇੱਕ ਨੇਕੀ ਦੇ ਕੰਮ ਨੇ, ਇਨਸਾਨੀਅਤ ਦੇ ਕੰਮ ਹੈ, ਉਹਦੇ ਵਿੱਚ ਅਸੀਂ ਉਹਨੂੰ ਯਾਦ ਕਰੀਏ ਔਰ ਇਹ ਕੰਮ ਅਸੀਂ ਕਰਦੇ ਰਹੀਏ।
ਹਾਂਜੀ ਸਰ, ਏਕਮਵੀਰ ਦੇ ਅੱਜ ਯਾਦ ਵਿੱਚ ਮੈਡੀਕਲ ਬਲੱਡ ਕੈਂਪ ਲਾਇਆ ਗਿਆ, ਇਹਦੇ ਬਾਰੇ ਦੱਸੋ।
ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਮਾਨਯੋਗ ਐਸਪੀ ਸਿਟੀ ਸਾਹਿਬ ਤੇ ਮਾਨਯੋਗ ਐਮਐਲਏ ਸਾਹਿਬ, ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜਿਹੜਾ ਮੇਰਾ ਬੇਟਾ ਏਕਮਵੀਰ ਹੈ, ਜਿਨ੍ਹਾਂ ਦੀ ਸੜਕ ਹਾਦਸੇ 'ਚ ਡੈਥ ਹੋ ਗਈ ਸੀ ਕਰੀਬ 4 ਮਹੀਨੇ ਪਹਿਲਾਂ, ਅੱਜ ਉਹਦਾ ਬਰਥਡੇ ਹੈ। ਉਹਦੀ ਯਾਦ 'ਚ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ। ਟਾਰਗੇਟ ਇਹ ਹੈ ਵੀ ਘੱਟੋ ਘੱਟ 500 ਯੂਨਿਟ ਖੂਨਦਾਨ ਹੋ ਸਕੇ। ਜੇ ਮੇਰਾ ਬੱਚਾ ਨਹੀਂ ਬਚ ਸਕਿਆ ਤਾਂ ਇਹ ਆਸ ਹੈ ਵੀ ਜਿਹਨੂੰ ਕੋਈ ਵੀ ਲੋੜਵੰਦ ਹੈ, ਜਿਹੜਾ ਕੋਈ ਖੂਨ ਪੱਖੋਂ, ਬਲੱਡ ਪੱਖੋਂ ਨਾ ਕੋਈ ਬੱਚੇ ਦਾ ਕਿਸੇ ਦਾ ਜਾਨ ਜਾਵੇ, ਇਸ ਗੱਲ ਕਰਕੇ ਅੱਜ ਕੈਂਪ ਲਗਾਇਆ ਗਿਆ। ਇਸ ਕੈਂਪ 'ਚ ਪਟਿਆਲੇ ਸ਼ਹਿਰ ਦੀ ਪ੍ਰੈਸ, ਹਰ ਐਨਜੀਓ ਤੇ ਹਰ ਸਾਡੇ ਮੁਲਾਜ਼ਮਾਂ ਨੇ, ਸਾਰੇ ਐਸਐਚਓ ਸਾਹਿਬਾਨ ਨੇ, ਸਭ ਨੇ ਖੂਨਦਾਨ ਕੀਤਾ। ਇਸ ਸੰਬੰਧੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਮੈਂ ਆਪਣੇ ਪਰਿਵਾਰ ਵੱਲੋਂ ਤੇ ਪਟਿਆਲਾ ਪੁਲਿਸ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹਦਾ ਹੁਣ ਹਾਦਸਾ ਹੋਇਆ, ਸੜਕ ਹਾਦਸਾ ਹੋਇਆ ਇਤਨਾ ਦੂਰ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਪਹਿਲਾਂ ਤਾਂ ਬੱਚਿਆਂ ਨੂੰ ਅਪੀਲ ਹੈ ਵੀ ਗੱਡੀਆਂ ਹੌਲੀ ਚਲਾਉਣ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਤੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਜੀ। ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਮਾਨਯੋਗ ਐਸਪੀ ਸਿਟੀ ਸਾਹਿਬ ਤੇ ਮਾਨਯੋਗ ਐਮਐਲਏ ਸਾਹਿਬ, ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜਿਹੜਾ ਮੇਰਾ ਬੇਟਾ ਏਕਮਵੀਰ ਹੈ, ਜਿਨ੍ਹਾਂ ਦੀ ਸੜਕ ਹਾਦਸੇ 'ਚ ਡੈਥ ਹੋ ਗਈ ਸੀ ਕਰੀਬ 4 ਮਹੀਨੇ ਪਹਿਲਾਂ, ਅੱਜ ਉਹਦਾ ਬਰਥਡੇ ਹੈ। ਉਹਦੀ ਯਾਦ 'ਚ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ। ਟਾਰਗੇਟ ਇਹ ਹੈ ਵੀ ਘੱਟੋ ਘੱਟ 500 ਯੂਨਿਟ ਖੂਨਦਾਨ ਹੋ ਸਕੇ। ਜੇ ਮੇਰਾ ਬੱਚਾ ਨਹੀਂ ਬਚ ਸਕਿਆ ਤਾਂ ਇਹ ਆਸ ਹੈ ਵੀ ਜਿਹਨੂੰ ਕੋਈ ਵੀ ਲੋੜਵੰਦ ਹੈ, ਜਿਹੜਾ ਕੋਈ ਖੂਨ ਪੱਖੋਂ, ਬਲੱਡ ਪੱਖੋਂ ਨਾ ਕੋਈ ਬੱਚੇ ਦਾ ਕਿਸੇ ਦਾ ਜਾਨ ਜਾਵੇ, ਇਸ ਗੱਲ ਕਰਕੇ ਅੱਜ ਕੈਂਪ ਲਗਾਇਆ ਗਿਆ ਹੈ। ਇਸ ਕੈਂਪ 'ਚ ਪਟਿਆਲੇ ਸ਼ਹਿਰ ਦੀ ਪ੍ਰੈਸ, ਹਰ ਐਨਜੀਓ ਤੇ ਹਰ ਸਾਡੇ ਮੁਲਾਜ਼ਮਾਂ ਨੇ, ਸਾਰੇ ਐਸਐਚਓ ਸਾਹਿਬਾਨ ਨੇ, ਸਭ ਨੇ ਖੂਨਦਾਨ ਕੀਤਾ ਹੈ। ਜਿਸ ਸੰਬੰਧੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਮੈਂ ਆਪਣੇ ਪਰਿਵਾਰ ਵੱਲੋਂ ਤੇ ਪਟਿਆਲਾ ਪੁਲਿਸ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹਦਾ ਹੁਣ ਹਾਦਸਾ ਹੋਇਆ, ਸੜਕ ਹਾਦਸਾ ਹੋਇਆ ਇਤਨਾ ਦੂਰ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਪਹਿਲਾਂ ਤਾਂ ਬੱਚਿਆਂ ਨੂੰ ਅਪੀਲ ਹੈ ਵੀ ਗੱਡੀਆਂ ਹੌਲੀ ਚਲਾਉਣ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਮਾਨਯੋਗ ਐਸਪੀ ਸਿਟੀ ਸਾਹਿਬ ਤੇ ਮਾਨਯੋਗ ਐਮਐਲਏ ਸਾਹਿਬ, ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜਿਹੜਾ ਮੇਰਾ ਬੇਟਾ ਏਕਮਵੀਰ ਹੈ, ਜਿਨ੍ਹਾਂ ਦੀ ਸੜਕ ਹਾਦਸੇ 'ਚ ਡੈਥ ਹੋ ਗਈ ਸੀ ਕਰੀਬ 4 ਮਹੀਨੇ ਪਹਿਲਾਂ, ਅੱਜ ਉਹਦਾ ਬਰਥਡੇ ਹੈ। ਉਹਦੀ ਯਾਦ 'ਚ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ। ਟਾਰਗੇਟ ਇਹ ਹੈ ਵੀ ਘੱਟੋ ਘੱਟ 500 ਯੂਨਿਟ ਖੂਨਦਾਨ ਹੋ ਸਕੇ। ਜੇ ਮੇਰਾ ਬੱਚਾ ਨਹੀਂ ਬਚ ਸਕਿਆ ਤਾਂ ਇਹ ਆਸ ਹੈ ਵੀ ਜਿਹਨੂੰ ਕੋਈ ਵੀ ਲੋੜਵੰਦ ਹੈ, ਜਿਹੜਾ ਕੋਈ ਖੂਨ ਪੱਖੋਂ, ਬਲੱਡ ਪੱਖੋਂ ਨਾ ਕੋਈ ਬੱਚੇ ਦਾ ਕਿਸੇ ਦਾ ਜਾਨ ਜਾਵੇ, ਇਸ ਗੱਲ ਕਰਕੇ ਅੱਜ ਕੈਂਪ ਲਗਾਇਆ ਗਿਆ ਹੈ। ਇਸ ਕੈਂਪ 'ਚ ਪਟਿਆਲੇ ਸ਼ਹਿਰ ਦੀ ਪ੍ਰੈਸ, ਹਰ ਐਨਜੀਓ ਤੇ ਹਰ ਸਾਡੇ ਮੁਲਾਜ਼ਮਾਂ ਨੇ, ਸਾਰੇ ਐਸਐਚਓ ਸਾਹਿਬਾਨ ਨੇ, ਸਭ ਨੇ ਖੂਨਦਾਨ ਕੀਤਾ ਹੈ। ਜਿਸ ਸੰਬੰਧੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਮੈਂ ਆਪਣੇ ਪਰਿਵਾਰ ਵੱਲੋਂ ਤੇ ਪਟਿਆਲਾ ਪੁਲਿਸ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹਦਾ ਹੁਣ ਹਾਦਸਾ ਹੋਇਆ, ਸੜਕ ਹਾਦਸਾ ਹੋਇਆ ਇਤਨਾ ਦੂਰ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਪਹਿਲਾਂ ਤਾਂ ਬੱਚਿਆਂ ਨੂੰ ਅਪੀਲ ਹੈ ਵੀ ਗੱਡੀਆਂ ਹੌਲੀ ਚਲਾਉਣ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਜੀ।